ਡੰਡੌਤ ਬੰਦਨ ਅਨਕ ਬਾਾਰ ਸਰਬ ਕਲਾ ਸਮਰੱਥ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ ਸੋ ਕਉਟਲ ਗੁਰ ਸੇਵੀਐ ਅਹਨ ਸੁਸਹਿਜ ਸੁਭਾਏ ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਇ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੈਤਿ ਸ੍ਰੀ ਮਹੱਲਾ ਪੰਜਵਾਂ ਵਾਰਸ ਲੋਕਾਂ ਨਾਲ ਸਲੋਕ ਮਨ ਇੱਛਾ ਦਾਨ ਕਰਨੰ ਸਰਬਾਤਰ ਆਸਾ ਪੂਰਨ ਹੈ ਖੰਡਨੰ ਕਲ ਕਲੇਸੈ ਪ੍ਰਭ ਸਿਮਰਨ ਨਾਨਕ ਨਹਿ ਦੂਰ ਨਹਿ ਮਨ ਇੱਛਾ ਦਾਨ ਕਰਨੰ ਸਰਬਾਤਰ ਆਸਾ ਪੂਰਨ ਹੈ ਹਰ ਰੰਗ ਕਲ ਕਲੇ ਸਹਿਬ ਤਬ ਸਿਮਰ ਨਾਨਕ ਨਹਿ ਦੂਰ ਨਹਿ ਹਬ ਰੰਗ ਮਾਨ ਹੈ ਜਿਸ ਸੰਗ ਤੈਸੋ ਲਾਈਐ 네ਹੋ ਸੋ ਸੋ ਬਿੰਦ ਨ ਵਿਸਰੋ ਨਾਨਕ ਜਿਨ ਸੁੰਦਰ ਰਚਿਆ ਦੇਹੋ ਪੌੜੀ ਜੀਉ ਪ੍ਰਾਣ ਤਨ ਧਨ ਦਿਆ ਦੀਨੇ ਰਸ ਭੋਗ ਗ੍ਰਹਿ ਮੰਦਰ ਰਥ ਅਸ ਦिए ਰਚ ਭਲੇ ਸੰਜੋਗ ਸੁੱਤ ਬਨਤਾ ਸਾਜਨ ਸੇਵਕ ਦिए ਪ੍ਰਵਤ ਦੇਵਨ ਜੋਗ ਹਰਿ ਸਿਮਰਤ ਤਨ ਮਨ ਹਰਿਆ ਲਹ ਜਾਹਿ ਵਿਜੋਗ ਸਾਧ ਸੰਗ ਹਰ ਗੁਨ ਰਮ ਹੋ ਬਿਨ ਸੇ ਸਭ ਰੋਗ ਭਾਵ ਸਤਗੁਰੂ ਜੀ ਇਲਾਹੀ ਬਾਣੀ ਦੇ ਵਿੱਚ ਸਾਨੂੰ ਫਰਮਾਨ ਕਰਦੇ ਨੇ ਹੇ ਨਾਨਕ ਜੋ ਪ੍ਰਭੂ ਅਸਾਨੂੰ ਮਨ ਮੰਨੀਆਂ ਦਾਤਾਂ ਦਿੰਦਾ ਹੈ ਜੋ ਸਭ ਥਾਂ ਸਭ ਜੀਆਂ ਦੀਆਂ ਆਸਾਂ ਪੂਰੀਆਂ ਕਰਦਾ ਹੈ ਜੋ ਸਾਡੇ ਝਗੜੇ ਤੇ ਕਲੇਸ਼ ਨਾਸ ਕਰਨ ਵਾਲਾ ਹੈ ਉਸ ਨੂੰ ਯਾਦ ਕਰ ਉਹ ਤੇਥੋਂ ਦੂਰ ਨਹੀਂ ਜਿਸ ਪ੍ਰਭੂ ਦੀ ਬਰਕਤ ਨਾਲ ਤੂੰ ਸਾਰੀਆਂ ਮੌਜਾਂ ਮਾਣਦਾ ਹੈ ਉਸ ਨਾਲ ਪ੍ਰੀਤ ਜੋੜ ਜਿਸ ਪ੍ਰਭੂ ਨੇ ਤੇਰਾ ਸੋਹਣਾ ਸਰੀਰ ਬਣਾਇਆ ਹੈ ਏ ਨਾਨਕ ਰੱਬ ਕਰਕੇ ਉਹ ਤੈਨੂੰ ਕਦੇ ਵੀ ਨਾ ਭੁੱਲੇ ਪ੍ਰਭੂ ਨੇ ਤੈਨੂੰ ਜਿੰਦ ਪ੍ਰਾਣ ਸਰੀਰ ਤੇ ਧਨ ਦਿੱਤਾ ਤੇ ਸਵਾਦ ਲੇ ਪਦਾਰਥ ਭੋਗਨ ਨੂੰ ਦਿੱਤੇ ਤੇਰੇ ਚੰਗੇ ਭਾਗ ਬਣਾ ਕੇ ਤੈਨੂੰ ਉਸ ਨੇ ਘਾਰ ਸੋਹਣੇ ਮਕਾਨ ਰੱਥ ਤੇ ਘੋੜੇ ਦਿੱਤੇ ਸਭ ਕੁਝ ਦੇਣ ਜੋਗੇ ਪ੍ਰਭੂ ਨੇ ਤੈਨੂੰ ਪੁੱਤਰ ਵੋਟੀ ਮਿੱਤਰ ਤੇ ਨੌਕਰ ਦਿੱਤੇ ਉਸ ਪ੍ਰਭੂ ਨੂੰ ਸਿਮਰਿਆ ਮਾਨ ਤਨ ਖਿੜਿਆ ਰਹਿੰਦਾ ਹੈ ਸਾਰੇ ਦੁੱਖ ਮਿਟ ਜਾਂਦੇ ਹਨ ਏ ਭਾਈ ਸਤਸੰਗ ਵਿੱਚ ਉਸ ਹਰੀ ਦੇ ਗੁਣ ਚੇਤੇ ਕਰਿਆ ਕਰੋ ਸਾਰੇ ਰੋਗ ਉਸ ਨੂੰ ਸਿਮਰਿਆਂ ਨਾਸ਼ ਹੋ ਜਾਂਦੇ ਹਨ